sidhu ਦੀ ਯਾਦ ਵਿੱਚ jaswinder brar ਹੋ ਗਈ ਭਾਵੁਕ, ਕਰ ਦਿੱਤਾ ਕੁਝ ਅਜਿਹਾ ਜਿਸ ਤੋਂ ਬਾਅਦ ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਰੱਜ ਕੇ ਉਡਾਇਆ jaswinder brar ਦਾ ਮਜ਼ਾਕ।
ਹੁੰਦੇ ਨੇ ਬਸ ਸਾਹੀ ਚੱਲਣ ਕੱਲੇ, ਬਸ ਸਾਹੀ ਚੱਲਣ ਕੱਲੇ, ਬਸ ਸਾਹੀ ਚੱਲਣ ਕੱਲੇ। ਮੈਂ ਤੇਰੇ ਅੱਗੇ ਫਰਿਆਦ ਕਰਾਂ, ਐਨਾ ਕਹਿਰ ਮਾਰਨਾ ਹੋਇਆ ਕਰ, ਜਾਂ ਤਾਂ ਪੁੱਤਰ ਦਿਆ ਨਾ ਕਰ, ਜਾਂ ਦੇ ਕੇ ਫਿਰ ਖੋਇਆ ਨਾ ਕਰ, ਜਾਂ ਦੇ ਕੇ ਫਿਰ ਖੋਇਆ ਨਾ ਕਰ, ਹੋਏ ਜਾਂ ਦੇ ਕੇ ਫਿਰ ਖੋਇਆ ਨਾ ਕਰ, ਖੋਇਆ ਨਾ ਕਰ, ਖੋਇਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਦੋਸਤੋ, ਗੱਲ ਕਰਦੇ ਹਾਂ ਬਾਈ sidhu moosewala ਅਤੇ sidhu moosewala ਨੂੰ ਆਪਣਾ ਭਤੀਜਾ ਕਹਿਣ ਵਾਲੀ jaswinder brar ਦੀ ਗੱਲ ਕਰਦੇ ਹਾਂ। ਦੋਸਤੋ, jaswinder brar ਦਾ sidhu moosewala ਦੇ ਨਾਲ ਰਿਸ਼ਤਾ ਤਾਂ ਚਾਹੇ ਥੋੜੇ ਸਮੇਂ ਦਾ ਰਿਹਾ, ਪਰ sidhu moosewala ਕਦਰ ਕਰਦਾ ਸੀ jaswinder brar ਦੀ ਅਤੇ jaswinder brar ਨੂੰ ਬਹੁਤ ਸਪੋਰਟ ਵੀ ਕੀਤਾ ਬਾਈ sidhu moosewala ਨੇ। jaswinder brar ਦਾ ਇੱਕ ਸਮਾਂ ਅਜਿਹਾ ਆ ਗਿਆ ਸੀ ਕਿ jaswinder brar ਕੋਲ ਬਿਲਕੁਲ ਵੀ ਸ਼ੋਅ ਨਹੀਂ ਸੀ ਅਤੇ ਉਹ ਖਾਲੀ ਹੱਥ ਘਰ ਬੈਠੀ ਸੀ, ਇਹ ਕਹਿਣਾ ਗਲਤ ਨਹੀਂ ਹੋਵੇਗਾ। ਪਰ ਉਸ ਦੀ ਜ਼ਿੰਦਗੀ ਦੇ ਵਿੱਚ ਐਂਟਰੀ ਹੁੰਦੀ ਹੈ ਬਾਈ sidhu moosewala ਦੀ। ਜਦੋਂ ਬੰਬੀਹਾ ਬੋਲੇ ਗੀਤ ਦੇ ਵਿੱਚ ਬਾਈ sidhu moosewala ਨੇ ਸਿਰਫ ਜ਼ਿਕਰ ਹੀ ਕੀਤਾ ਸੀ jaswinder brar ਦਾ, ਉਸ ਤੋਂ ਬਾਅਦ jaswinder brar ਦਾ ਇੱਕ ਵਾਰ ਫੇਰ ਤੋਂ ਨਾਮ ਚੱਲਣ ਲੱਗਾ ਅਤੇ sidhu ਦੇ ਨਾਲ ਜਿਹੜਾ ਰਿਸ਼ਤਾ ਸੀ jaswinder brar ਦਾ ਕਾਫੀ ਵਧੀਆ ਹੋ ਗਿਆ। ਅਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ sidhu ਬਾਈ ਦੇ ਜਾਣ ਤੋਂ ਬਾਅਦ jaswinder brar sidhu ਦੀ ਯਾਦ ਵਿੱਚ ਗਾਣਾ ਵੀ ਗਾ ਚੁੱਕੀ ਹੈ ਅਤੇ ਅੱਜ ਵੀ ਉਹ ਪਰਿਵਾਰ ਦੇ ਬਹੁਤ ਨਜ਼ਦੀਕੀ ਹੈ, ਬੇਬੇ ਬਾਪੂ ਦੇ ਨਾਲ ਅਕਸਰ ਮਿਲਦੀ ਰਹਿੰਦੀ ਹੈ ਅਤੇ ਗੱਲਬਾਤ ਕਰਦੀ ਰਹਿੰਦੀ ਹੈ ਅਤੇ ਉਹਨਾਂ ਦੇ ਸੁੱਖ ਦੁੱਖ ਦੇ ਵਿੱਚ ਖੜਦੀ ਵੀ ਹੈ। sidhu ਦੇ ਬਾਪੂ ਜੀ ਵੀ ਸਰਦਾਰ ਬਲਕੌਰ ਸਿੰਘ ਹੋਰੀ ਵੀ ਕਦਰ ਕਰਦੇ ਨੇ jaswinder brar ਦੀ, ਕਿਉਂਕਿ ਪਤਾ ਲੱਗ ਜਾਂਦਾ ਹੈ ਕਿ ਰਿਸ਼ਤਾ ਝੂਠਾ ਜਾਂ ਫਿਰ ਦਿਲ ਦੀਆਂ ਗਹਿਰਾਈਆਂ ਤੱਕ ਜੁੜਿਆ ਹੋਇਆ ਹੈ, ਕਿਉਂਕਿ ਬੰਦਿਆਂ ਦੇ ਚਿਹਰੇ ਵੀ ਪੜ੍ਹੇ ਜਾ ਸਕਦੇ ਹੁੰਦੇ ਨੇ। ਅਤੇ ਦੋਸਤੋ, ਤੁਹਾਨੂੰ ਦੱਸ ਦਈਏ ਹੁਣ jaswinder brar sidhu moosewala ਦੇ ਜਾਣ ਤੋਂ ਬਾਅਦ ਅਕਸਰ ਸਟੇਜਾਂ ਦੇ ਉੱਪਰ ਜ਼ਿਕਰ ਕਰਦੀ ਰਹਿੰਦੀ ਹੈ ਬਾਈ sidhu moosewala ਦਾ ਅਤੇ ਅਕਸਰ ਕਹਿੰਦੀ ਸੁਣਦੀ ਹੈ ਕਿ sidhu ਦਾ ਇਹ ਜਾਣ ਦਾ ਸਮਾਂ ਨਹੀਂ ਸੀ, sidhu ਨੇ ਹਾਲੇ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਕਰਨਾ ਸੀ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਅਤੇ ਦੋਸਤੋ, ਹੁਣ ਸਟੇਜ ਦੇ ਉੱਪਰ jaswinder brar ਨੇ ਕੁਝ ਅਜਿਹਾ ਕਰ ਦਿੱਤਾ ਹੈ ਜਿਸ ਤੋਂ ਬਾਅਦ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਪਰ ਟਰੋਲ ਕੀਤਾ ਜਾ ਰਿਹਾ ਹੈ। jaswinder brar ਇਸ ਸਮੇਂ ਇੰਡੀਆ ਦੇ ਵਿੱਚ ਨਹੀਂ ਹੈ, ਬਾਹਰਲੇ ਦੇਸ਼ਾਂ ਦੇ ਵਿੱਚ ਸ਼ੋਅ ਕਰ ਰਹੀ ਹੈ ਅਤੇ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ jaswinder brar ਸਟੇਜ ਦੇ ਉੱਪਰੋਂ ਗਾਉਂਦੀ ਗਾਉਂਦੀ ਭਾਵੁਕ ਹੋ ਜਾਂਦੀ ਹੈ ਅਤੇ ਇਸ ਦੇ ਵਿੱਚ ਉਹ ਕੁਝ ਅਜਿਹੀਆਂ ਲਾਈਨਾਂ ਬੋਲਦੀ ਹੈ, ਕੁਝ ਅਜਿਹਾ ਕਰਦੀ ਹੈ, ਕੁਝ ਕੁ ਚੀਜ਼ਾਂ ਦੀ ਲੋਕਾਂ ਨੂੰ ਸਮਝ ਨਹੀਂ ਆਈ ਕਿ ਆਖਰ jaswinder brar ਕਰ ਕੀ ਰਹੀ ਹੈ। ਪਰ ਉਹ ਇਸ ਤਰ੍ਹਾਂ ਕਹਿ ਰਹੀ ਸੀ ਕਿ ਸਰਕਾਰਾਂ sidhu moosewala ਨੂੰ ਸੰਭਾਲ ਕੇ ਨਹੀਂ ਰੱਖ ਸਕੀਆਂ ਅਤੇ sidhu moosewala ਦੇ ਹੱਕ ਦੇ ਵਿੱਚ ਹੀ ਗੱਲ ਕਰ ਰਹੀ ਸੀ ਕਿ ਬਹੁਤ ਜਲਦੀ sidhu moosewala ਸਾਡੇ ਵਿਚਕਾਰੋਂ ਚਲਿਆ ਗਿਆ ਅਤੇ ਹੋਰ ਵੀ ਕਾਫੀ ਗੱਲਾਂ ਉਹਨਾਂ ਨੇ ਉੱਥੇ ਕੀਤੀਆਂ, ਪਰ ਲੋਕਾਂ ਨੂੰ ਸਮਝ ਨਹੀਂ ਆਈ। ਕੁਝ jaswinder brar ਦਾ ਜੋ ਬੋਲਣ ਦਾ ਸਟਾਈਲ ਸੀ ਉਹ ਕੁਝ ਜ਼ਿਆਦਾ ਹੀ ਭਾਵੁਕ ਹੋ ਗਈ ਸੀ, ਇਸ ਨੂੰ ਲੈ ਕੇ ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਟਰੋਲ ਕੀਤਾ। ਕਿਸੇ ਨੇ ਕਿਹਾ jaswinder brar ਦਾ ਦਿਮਾਗ ਹਿੱਲ ਗਿਆ, ਕਿਸੇ ਨੇ ਕਿਹਾ jaswinder brar ਫੇਮ ਭਾਲ ਰਹੀ ਹੈ।
ਖੈਰ ਦੋਸਤੋ, Jaswinder brar ਨਾ ਤਾਂ ਫੇਮ ਭਾਲਦੀ ਹੈ ਕਿਉਂਕਿ ਬਹੁਤ ਮਸ਼ਹੂਰ ਹੈ ਪਹਿਲਾਂ ਹੀ, ਅਤੇ ਨਾ ਹੀ ਉਸ ਦਾ ਦਿਮਾਗ ਹਿੱਲਿਆ ਹੈ, ਸਗੋਂ ਉਹ ਗਾਉਂਦੀ ਗਾਉਂਦੀ ਭਾਵੁਕ ਹੋ ਗਈ। ਕਈ ਵਾਰ ਆਪਾਂ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋਈਏ ਉਹ ਸਾਡੀ ਜ਼ਿੰਦਗੀ ਦੇ ਵਿੱਚੋਂ ਚਲੇ ਜਾਣ ਤਾਂ ਇਹ ਕਹਿਣਾ ਵੀ ਗਲਤ ਨਹੀਂ ਹੋਵੇਗਾ ਕਿ ਬੰਦਾ ਪਾਗਲ ਵੀ ਹੋ ਸਕਦਾ, ਪਰ Jaswinder brar ਬਿਲਕੁਲ ਹੋਸ਼ ਦੇ ਵਿੱਚ ਸੀ ਅਤੇ ਉਹ sidhu ਨੂੰ ਯਾਦ ਕਰਕੇ ਭਾਵੁਕ ਜ਼ਰੂਰ ਹੋ ਗਈ ਸੀ। ਅਤੇ ਦੋਸਤੋ, ਬਹੁਤ ਗਲਤ ਗੱਲ ਹੈ ਕਿ ਕਿਸੇ ਕਲਾਕਾਰ ਦਾ ਇਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਪਰ ਮਜ਼ਾਕ ਉਡਾਉਣਾ, ਉਹ ਵੀ ਇੰਨੇ ਸੀਨੀਅਰ ਕਲਾਕਾਰ ਦਾ, ਇੰਨੇ ਪੁਰਾਣੇ ਕਲਾਕਾਰ ਦਾ। Jaswinder brar ਦਾ ਤੁਹਾਨੂੰ ਪਤਾ ਹੈ ਕਿ ਕਿੱਡਾ ਵੱਡਾ ਨਾਮ ਹੈ, ਕਿੰਨੇ ਪੁਰਾਣੇ ਸਮੇਂ ਤੋਂ Jaswinder brar ਗਾਉਂਦੀ ਆ ਰਹੀ ਹੈ। ਸ਼ਾਇਦ ਮੇਰੇ ਖਿਆਲ ਦੇ ਨਾਲ ਤੁਹਾਡੇ ਫਾਦਰ ਸਾਹਿਬ ਨੇ ਵੀ ਸੁਣਿਆ ਹੋਊਗਾ, ਹੋ ਸਕਦਾ ਤੁਹਾਡੇ ਦਾਦਾ ਜੀ ਹੋਰਾਂ ਨੇ ਵੀ Jaswinder brar ਦੇ ਸਟੇਜ ਸ਼ੋਅ ਦੇਖੇ ਹੋਣ ਅਗਰ ਤੁਸੀਂ ਛੋਟੀ ਉਮਰ ਦੇ ਹੋ ਤਾਂ। ਦੋਸਤੋ, ਇਸ ਨੂੰ ਲੈ ਕੇ ਹੁਣ Jaswinder brar ਨੇ ਤਾਂ ਹਾਲੇ ਤੱਕ ਕੁਝ ਨਹੀਂ ਕਿਹਾ, ਸੋਸ਼ਲ ਮੀਡੀਆ ਦੇ ਉੱਪਰ ਵੀ ਕੋਈ ਪੋਸਟ ਨਹੀਂ ਪਾਈ, ਪਰ ਟਰੋਲ ਜ਼ਰੂਰ ਕੀਤਾ ਜਾ ਰਿਹਾ ਹੈ Jaswinder brar ਨੂੰ। ਪਰ Jaswinder brar ਨੇ ਜਿਹੜੀ ਗੱਲ ਕਹੀ ਸੀ ਕਿਸੇ ਗਲਤ ਤਰ੍ਹਾਂ ਨਹੀਂ ਕਹੀ ਜਾਂ ਫਿਰ ਫੇਮ ਲੈਣ ਦੇ ਵਾਸਤੇ ਨਹੀਂ ਕਹੀ, ਉਹ ਸੱਚਮੁੱਚ ਹੀ ਭਾਵੁਕ ਹੋ ਗਈ ਸੀ। ਵੀਡੀਓ ਤੁਸੀਂ ਨੇ ਦੇਖ ਲਈ, ਵੀਡੀਓ ਦੇ ਵਿੱਚ Jaswinder brar ਕੀ ਕਹਿੰਦੀ ਹੋਈ ਦਿਖਾਈ ਦੇ ਰਹੀ ਹੈ।